ਲੱਗਦਾ ਜੇ ਰਾਹੁਲ ਗਾਂਧੀ ਦਾ ਹੋ ਗਿਆ ਜਾਂ ਇਹਨਾਂ ਦੇ ਪ੍ਰਧਾਨ ਸਾਹਿਬ ਦਾ ਹੋ ਗਿਆ ਕਿ ਜਾਂ ਭਗਵੰਤ ਮਾਨ ਦਾ ਹੋ ਗਿਆ ਤੇ ਫੇਰ ਤਾਂ ਸਾਰੇ ਪਾਰਟੀ ਦੇ ਪ੍ਰਧਾਨ ਤੇ ਕੀ ਮੰਤਰੀ ਹੋ ਜਾਣੇ ਕਿਹਵਾਰੀ ਉਹ ਇੰਨੀ ਰਿਸ਼ਵਤ ਖਾਣਦੇ ਯਾਰ ਮਰ ਗਏ ਨਾਲ ਇਹ ਇੰਜ ਆਪ ਪਾਰਟੀ ਦੇ ਬੰਦਿਆਂ ਨੇ ਧਾਰੀਵਾਲ ਸਾਹਿਬ ਨੂੰ ਕੰਪਲੇਨ ਕੀਤੀ ਡੀਸੀ ਸਾਹਿਬ ਨੂੰ ਕੰਪਲੇਨ ਕੀਤੀ ਲਾਜਿਤ ਭੱਲਰ ਨੂੰ ਕੰਪਲੇਨ ਕੀਤੀ ਕਿਉਂ ਨਹੀਂ ਆ ਲੌਂਡਿਆਂ ਦਾ ਤਵਾਰੀ ਹੈ ਤੇ 22 ਨੇਮ ਜੀ ਦੀ ਅੱਗੇ ਉਹ ਕਹਿੰਦੇ ਡਿਊਟੀ ਲਾਉਂਦਾ ਸਿਕੁੰਦਰ ਸਿੰਘ ਸ਼ਰੇ ਆਮ ਆਮ ਲੋਕਾਂ ਨੂੰ ਸਧਾਰਨ ਲੋਕਾਂ ਨੂੰ ਇਹ ਵਿਚੇਰਾ ਪਾਹੂ ਆ ਆਪਦੀ ਮਿਹਨਤ ਕਰਕੇ ਰੋਟੀ ਖਾਣ ਵਾਲਾ ਬੰਦਾ ਆਪ ਜੀ ਵਾਈ ਜੋਤੀ ਨਾਲ ਕੰਮ ਚਲਾਉਣ ਵਾਲਾ ਬੰਦਾ ਜੀ ਉਹਦਾ ਹਾਲਾਤ ਵੇਖ ਲਓ ਤੁਹਾਡੇ ਸਾਹਮਣੇ ਕੀ ਬਣੇ ਪਏ ਐਡਾ ਭਾਵਕ ਹੋ ਕੇ ਗੱਲ ਰੱਖ ਰਿਹਾ ਅਟਰ ਇਮਾਨਦਾਰ ਜਾਂ ਜ਼ੀਰੋ ਕ腐ਸ਼ਨ ਦਾ ਪਰਦਾ ਫਾਸ਼ ਲੋਕ ਕਰਦੇ ਸੋ ਇਹ ਬੜੀ ਅਫਸੋਸ ਦੀ ਗੱਲ ਹੈ ਔਰ ਮੈਂ ਆਪਸ ਕਰਦਾ ਉਮੀਦ ਕਰਦਾ ਕਿ ਡੀਸੀ ਸਾਹਿਬ ਛੂ ਮੋਟੋ ਐਕਸ਼ਨ ਇਹ ਜਿਹੜਾ ਪਟਵਾਰੀ ਆ ਸੁਨੀਲ ਕੁਮਾਰ ਜੀ ਸੁਨੀਲ ਕੁਮਾਰ ਸਰਕਲ ਮੀਤਪੁਰਾ ਤੇ ਪਿੰਡ ਬਡਾਲੀ ਦਾ ਸੰਝਾ ਮੀਤਪੁਰਾ ਤੇ ਬਡਾਲੀ ਪਿੰਡ ਦਾ ਉਹਦੀ ਐਕਸ਼ਨ ਲਊਗਾ ਉਹਨੂੰ ਸਸਪੈਂਡ ਕਰੂਗਾ ਤੇ ਐਕਸ਼ਨ ਲਊਗਾ ਤੂੰ ਲਿਖਤੀ ਚ ਕੈਦ ਲੈ ਕੇ ਆ ਮੈਂ ਸਾਰਿਆਂ ਨੂੰ ਕਰ ਸਕਿਆ ਹਾਂ ਸਾਬ ਉਹ ਮੇਰਾ ਵੀ ਹੁਣ ਮੇਰੇ ਕੋਲ ਆ ਠੀਕ ਹੈ ਮੈਂ ਦਮਾ ਟੌਣਾ ਲਵਾਉ ਉਹ ਜੀ ਜੀ ਸਰ ਅਗੋੜੀ ਵੀਰ ਸਿੰਘ ਜੀ ਨੇ ਇੱਕ ਵਿੱਚ ਮੰਗ ਕੀਤੀ ਹੈ ਕੈਂਡੀਡੇਟਸ ਦੇ ਡਾਕ ਟੈਸਟ ਕੀਤੇ ਜਾਣ ਵੀਰ ਸਿੰਘ ਜੀ ਨੇ ਇੱਕ ਮੰਗ ਕੀਤੀ ਹੈ ਇਲੈਕਸ਼ਨ ਕਮਿਸ਼ਨ ਨੂੰ ਲੈਟਰ ਪਾਈ ਹੈ ਉਹਨੇ ਤੇ ਸਾਰੇ ਕੈਂਡੀਡੇਟਸ ਦੇ ਡਾਕ ਟੈਸਟ ਕੀਤੇ ਜਾਣ ਚਲੋ ਚੰਗੀ ਗੱਲ ਹੈ ਜੀ ਮੈਨੂੰ ਲੱਗਦਾ ਜੇ ਰਾਹੁਲ ਗਾਂਧੀ ਦਾ ਹੋ ਗਿਆ ਜਾਂ ਇਹਨਾਂ ਦੇ ਪ੍ਰਧਾਨ ਸਾਹਿਬ ਦਾ ਹੋ ਗਿਆ ਇਹ ਜੇ ਭਗਵੰਤ ਮਾਨ ਦਾ ਹੋ ਗਿਆ ਤੇ ਫੇਲ ਤਾਂ ਸਾਰੇ ਪਾਰਟੀ ਦੇ ਪ੍ਰਧਾਨ ਤੇ ਚੀਫ ਮਿਨਿਸਟਰ ਹੋ ਜਾਣੇ ਇਸ ਲਈ ਜੇ ਕੋ ਲੋ ਟੈਸਟ ਕਰਨਾ ਨਹੀਂ ਕਰਨਾ ਇਲੈਕਸ਼ਨ ਕਮਿਸ਼ਨ ਕੋਲ ਮੰਨ ਤੀਂ ਇਲੈਕਸ਼ਨ ਕਮਿਸ਼ਨ ਕਰ ਲਵੇ ਜੋ ਕਰਨਾ ਮਗਰ ਅਸਲੀਅਤ ਦੇ ਹਧਾਰ ਕੀ ਹੈ ਅਸਲੀ ਮੁੱਦੇ ਕੀ ਹੈ ਦੇਖੋ ਕਾਂਗਰਸ ਅੱਜ ਭਾਈਵਾਲ ਪਾਰਟੀ ਆਮ ਆਦਮੀ ਪਾਰਟੀ ਦੀ ਔਰ ਜੋ ਨਸ਼ਿਆਂ ਦਾ ਬੋਲਬਾਲਾ ਜੋ ਕ腐ਸ਼ਨ ਦਾ ਬੋਲਬਾਲਾ ਜੋ ਲਾਅ ਐਂਡ ਆਰਡਰ ਦੇ ਬੁਰੇ ਹਾਲਾਤ ਨੇ ਜੋ ਲੋਕਾਂ ਤੇ ਅੱਜ ਪੰਜਾਬ ਤੇ 4.5 ਲੱਖ ਕਰੋੜ ਦਾ ਕਰਜ਼ਾ 1000 ਬੀਬੀਆਂ ਦਾ ਨਹੀਂ ਦਿੱਤਾ 52 ਹਜ਼ਾਰ ਸ਼ਗਨ ਸਕੀਮ ਨਹੀਂ ਦਿੱਤੀ 2500 ਪੈਨਸ਼ਨ ਨਹੀਂ ਦਿੱਤਾ ਬੇਰੋਜ਼ਗਾਰਾਂ ਨੂੰ ਰੋਜ਼ਗਾਰ ਨਹੀਂ ਦਿੱਤਾ ਮੁਲਾਜ਼ਮ ਦੇ TA DA ਨਹੀਂ ਕੀਤੇ ਕੱਚੇ ਪੱਕੇ ਨਹੀਂ ਕੀਤੇ ਕਿਸਾਨਾਂ ਨੂੰ MSP ਨਹੀਂ ਦਿੱਤਾ ਕਿਸਾਨਾਂ ਨੂੰ ਆ ਆਪਣਾ ਜਿਹੜਾ ਖਰਾਬੇ ਦੇ 20000 ਨਹੀਂ ਦਿੱਤੇ ਔਰ ਵੱਡੀ ਗੱਲ ਆ ਪਚਵਾਰੀਆਂ ਨੂੰ ਸਸਪੈਂਡ ਕਰਤਾ ਜਿਹੜੀ ਅਸਲੀਅਤ ਰੱਖ ਰਹੀ ਹੈ ਸਾਹਮਣੇ ਕਿ ਨਹਿਰਾਂ 'ਚ ਪਾਣੀ ਨਹੀਂ ਆ ਉਹਨਾਂ ਨੂੰ ਸੱਚ ਦੱਸਣ ਤੇ ਕਿ ਉਹ ਸੱਚ ਬੋਲ ਰਹੇ ਉਹਨਾਂ ਤੇ ਐਕਸ਼ਨ ਲੈ ਲੈ ਕਿਉਂਕਿ ਉਹ ਕਹਿੰਦੇ ਕਿ ਨਹੀਂ ਝੂਠ ਲਿਖੋ ਇਹ ਲਿਖੋ ਕਿ 100% ਪਾਣੀ ਆ 100% ਟੀਲਾਂ ਤੱਕ ਪਹੁੰਚ ਰਿਹਾ ਜੇ ਇਹ ਰਿਪੋਰਟ ਬਣ ਜੂਗੀ ਤੇ ਤੁਸੀਂ ਸਮਝੋ ਆਮ ਆਦਮੀ ਪਾਰਟੀ ਕਿੱਡਾ ਵੱਡਾ ਪੰਜਾਬ ਦਾ ਨੁਕਸਾਨ ਕਰੂਗੀ ਕੱਲ ਰਿਕਾਰਡ ਦਾ ਹਿੱਸਾ ਬਣ ਜਾਣਾ ਕਿ ਪੰਜਾਬ ਦੇ ਟੇਲਾਂ ਤੱਕ ਪਾਣੀ ਪਹੁੰਚ ਰਿਹਾ ਮਤਲਬ ਪੰਜਾਬ ਕੇ ਪਾਣੀ ਬਾਦੂ ਹੈ ਹਰਿਆਣੇ ਨੂੰ ਦੇ ਦਿਓ ਭਾਵੇਂ ਰਾਜਸਥਾਨ ਨੂੰ ਦੇ ਰੋੜਾ ਜ ਵੱਡੀ ਗੱਲ ਅੱਜ ਮੇਰੇ ਕੋਲ ਉਹ ਖਬਰ ਆਈ ਹੈ ਕਿ ਕਿੱਥੇ ਇਹਨਾਂ ਨੇ 360 ਕਰੋੜ ਰੁਪਈਆ ਨਹਿਰੀ ਪਾਣੀ ਦਾ ਮਾਮਲਾ ਇੱਕ ਨਵਾਂ ਜਜ਼ੀਆ ਟੈਕਸ ਲਾਤਾ ਜਿਹੜਾ ਬਾਦਲ ਸਾਹਿਬ ਨੇ ਬਿਲਕੁਲ ਮਾਫ ਕਰਤਾ ਸੀ ਸੋ ਇਸ ਤਰੀਕੇ ਦੇ ਜੋ ਤੱਕੇ ਸਾਈ ਕਿਸਾਨਾਂ ਨਾਲ ਔਰ ਖੇਤ ਮਜ਼ਦੂਰਾਂ ਨਾਲ ਹੋ ਰਹੀ ਹੈ ਉਹ ਸਾਰੀ ਚਿੰਤਾ ਦਾ ਵਿਸ਼ਾ ਲੋਕ ਇਹਦਾ ਸਬਕ ਮੌਜੂਦਾ ਝਾੜੂ ਸਰਕਾਰ ਨੂੰ ਤੇ ਕੇਂਦਰ ਦੀ ਭਾਜਪਾ ਦੀ ਸਰਕਾਰ ਨੂੰ ਸਿਖਾਉਣ। ਕੇਂਦਰੀ ਵੱਲ ਸਾਹਿਬ ਪਹੁੰਚ ਰਹੇ ਜੀਂਦੇ ਨੇ ਕਿ ਮੈਂ 2.5 ਲੱਖ ਲੀਟਰ ਦਿੱਤਾਗਾ ਅਮਰitsar ਤੋਂ ਜਿਸ ਤਰੀਕੇ ਨਾਲ ਪ੍ਰਦਰਸ਼ਨ ਕਰ ਰਹੇ। ਵੀ ਦੇਖੋ ਕਿ ਇਹ ਇਹ ਆਪਣਾ ਹੁਣੇ ਤਮਾਤਰ ਇਹ ਡੱਬੇ ਚੋਂ ਕਦੋਂ ਵੜ ਗਿਆ ਉਹਦੇ ਚ ਮਸ਼ੀਨਜੀ ਚ। ਮੈਨੂੰ ਲੱਗਦਾ ਇਹਦੀ ਜਮਾਲਤ ਜਬ ਤੋਂ ਨਹੀਂ ਹੈ 2.5 ਲੱਖ ਵੋਟਾਂ ਨਾਲ। ਤੇ ਤੁਸੀਂ ਕਹਿ ਰਹੇ ਹੋ ਨਹੀਂ ਜਿਤਨਾ ਇਹ ਨੂੰ ਇਹ ਜਾ ਦਿੱਲੀ ਭੇਜਤਾ ਇਹਦੇ ਚਾਰਾਂ ਚੋ ਤਿੰਨ ਮਹੀਕਵੇ ਤੇ ਭਗਵੰਤ ਨੇ ਖੋਲੇ ਸੀ ਅੱਜ ਅਜਨਾਲੇ ਦਾ ਜਾ ਇਹਦੇ ਆਪ ਦੇ ਨਗਰ ਦਾ ਹਾਲ ਵੇਖ ਲਓ ਕੀ ਆ ਇਹ ਤਾਂ ਉਹ ਜਾ ਕੰਮ ਹੈ ਕਿ ਜਿੰਮੇ ਪੂਤਨ ਨੂੰ ਸੱਦ ਲੋ ਰਸ਼ੀਆ ਤੋਂ ਉਹਦੀ ਗੱਲ ਨਹੀਂ ਸਮਝ ਆਉਂਦੀ ਇਹ ਜਿਹੇ ਨੂੰ ਪਾਰਲੀਮੈਂਟ ਕੇ 베ਜ ਭੇਜ ਕੇ ਤੇ ਉੱਥੇ ਸਮਝਾਉ ਕੋਣ ਕੀ ਇਹ ਬੋਲਦਾ ਕੀ ਆ ਇੱਚ ਨਹੀਂ ਮੇਰੇ ਵੀਰੋ ਉਹ ਕੀ ਕਹਿ ਰਿਹਾ ਨਹੀਂ ਕਹਿ ਰਿਹਾ ਬਕਲਾਹਟ ਕੇ ਫਰਸਟ੍ਰੇਸ਼ਨ ਕੇ ਉਹ ਤਾਂ ਐਵੇਂ ਹੀ ਕਹਿ ਸਕਦਾ ਮੈਂ 20 ਲੱਖ ਨਾਲ ਜਿੱਤ ਰਿਹਾ ਤੇ ਵੋਟਰ ਤਾਂ 20 ਲੱਖ ਕੇ ਤੇ ਮੈਨੂੰ ਲੱਗਦਾ 17 ਲੱਖ ਵੋਟਰ ਆ ਜਾਂ 19 ਲੱਖ ਵੋਟਰ ਐ ਨੂੰ ਕੀ ਆ ਤੁਸੀਂ ਜੋ ਮਰਜੀ ਬੋਲੋ ਜੀ ਵਾਸਤੇ ਭਗਵੰਤ ਮਾਨ ਅੱਜ ਕੇਮ ਕਰਨ ਪ੍ਰਚਾਰ ਕਰ ਰਹੇ ਕੱਲ ਮਸਰ ਆ ਰਹੇ ਚੰਗੀ ਗੱਲ ਹੈ ਜੀ ਪ੍ਰਚਾਰ ਕਰਨਾ ਚਾਹੀਦਾ ਇੱਕ ਤਰੀਕ ਤੱਕ ਦੀ ਆਜ਼ਾਦੀ ਆ ਲੋਕਾਂ ਨੂੰ ਆ ਕੇ ਦੱਸਣ ਕਿ 378 ਕਰੋੜ ਕਿਵੇਂ ਖਾਦਾ ਇੱਕ ਸ਼ਰਾਬ ਘੁਟਾਲੇ ਤੇ ਅੰਦਰ ਹੈ ਦੂਜਾ ਸ਼ਰਾਬ ਪੀ ਕੇ ਪਿਆ ਰਹਿੰਦਾ ਭਗਵੰਤ ਮਾਨ ਇਸ ਸ਼ਰਾਬ ਨਾਲ ਜਿਹੜਾ ਇਹਨਾਂ ਦਾ ਇੰਨਾ ਪਿਆਰ ਹੈ ਭਗਵੰਤ ਦਾ ਤੇ ਕੇਜਰੀਵਾਲ ਦਾ ਇੱਕ ਉਹਦੇ ਚ ਘਟਾਲਾ ਵੀ ਕਰਦਾ ਇੱਕ ਉਹਦੇ ਚ ਨਸ਼ਾ ਕਰਦਾ ਇਹ ਦਰਸਨ ਲੋਕਾਂ ਨੂੰ ਕਿ ਕੱਟੜ ਇਮਾਨਦਾਰ ਕਿਵੇਂ ਖਾ ਕੇ ਪੈਸੇ ساری ਕੈਬਿਨੇਟ ਤੋਂ ਅੰਦਰ ਹੋ ਗਈ ਅੱਜ ਸੰਜੀਤ ਸਿੰਘ ਆថੋਟਾ ਮਨੀਸ਼ ਸੋਦੀਆ ਜੈਨ ਆਹ ਅਰਵਿੰਦ ਕੇਜਰੀਵਾਲ ਹਲੇ ਤਾਂ ਇੰਟ੍ਰਿੰਮ ਜਮਾਲਤ ਕੋ ਲਈ ਔਰ ਅੱਜ ਜੋ ਕਰਪਸ਼ਨ ਦੇ ਹਾਲਾਤ ਨੇ ਪੰਜਾਬ ਚ ਕੱਟੜ ਇਮਾਨਦਾਰਾ ਦੇ ਜੇ ਕੱਟੜ ਇਮਾਨਦਾਰ ਸਨ ਤੇ ਵਿਜੇ ਸਿੰਘ ਲਾ ਦਾ ਮੁੱਖ ਕਵਾਤ ਆ ਭਗਵੰਤ ਤੇ ਉਹ ਦੀ ਗਵਾਈ ਨਹੀਂ ਦਿੱਤੀ ਉਹਨੂੰ ਸਟਾਰ ਪ੍ਰਚਾਰਕ ਲਾਤਾ ਮిత్రਤਨ ਨੂੰ ਤੇ ਵਿਜੀਤ ਸਿੰਘ ਨੂੰ ਲੋਕਾਂ ਨੂੰ ਜਵਾਬ ਦੇਣੇ ਪੈਣੇ ਆ ਔਰ ਜਿਸ ਤਰੀਕੇ ਨਾਲ ਆ ਲਾਲਜੀਤ ਭੁੱਲਰ ਨੇ ਰਾਮਗੜੀ ਆ ਭਾਈਚਾਰਾ ਤੇ ਸੁਨਿਆਰੇ ਭਾਈਚਾਰੇ ਨੂੰ ਬੇਇੱਜ਼ਤ ਕੀਤਾ ਮੈਂ ਸਮਝਦਾ ਕਿ ਇਹ ਵੋਟ ਦੇ ਹੱਕਦਾਰ ਹੀ ਨਹੀਂ ਔਰ ਮੈਂ ਧਰਵਾਦੀ ਆ ਮੈਂ ਸਮਝਦਾ ਕਿਸੇ ਦੀ ਜਮੀਰ ਜਾਗੀ ਜਿਨ੍ਹਾਂ ਨੇ ਕਿਹਾ ਕਿ ਅਸੀਂ ਇਹਨਾਂ ਦਾ ਬਾਈਕਾਟ ਕਰਾਂਗੇ ਜੋ ਇਹਨਾਂ ਦੀ ਹਰਕਤਾਂ ਨੇ ਸੋ ਇਹ ਗੱਲਾਂ ਬੜੀ ਸੀਰੀਅਸ ਨੇ ਬਦਲਾਅ ਦੇ ਨਾਅ ਉਤੇ ਅੱਜ ਪੰਜਾਬ ਦੇ ਨਾਲ ਜੋ ਵਿਚਕਰਾ ਹੋ ਰਿਹਾ ਇਹ ਬੜਾ ਚਿੰਤਾ ਦਾ ਵਿਸ਼ਾ ਇਸ ਦੇਸ਼ 'ਚ ਦੋ ਸਰਕਾਰਾਂ ਨੇ ਸੂਬੇ ਦੀ ਤੇ ਦੇਸ਼ ਦੀ ਸੂਬੇ ਦੀ ਸਰਕਾਰ ਨੂੰ ਗਲਤ ਚੁਣ ਕੇ ਲੋਕ ਪਛਤਾਉਣ ਦੇ ਆ ਅੱਜ ਜੇ ਦੇਸ਼ ਦੀ ਸਰਕਾਰ ਵੀ ਗਲਤ ਚੁਣੀ ਗਈ ਗਲਤ ਨੁਮਾਇੰਦਾ ਚਲੇ ਗਿਆ ਤੇ ਹਾਲ ਫਿਰ ਪੰਜਾਬ ਦਾ ਤੇ ਬਹੁਤ ਹੋਰ ਮਾੜਾ ਹੋਊਗਾ ਇਛਲੀ ਸਹੀ ਨੁਮਾਇੰਦੇ ਨੂੰ ਚੁਣੋ ਅਨਿਲ ਜੋਸ਼ੀ ਜੀ ਜਿਹੜੇ ਵਿਕਾਸ ਪੁਰਚ ਨੇ ਔਰ ਜਿਨ੍ਹਾਂ ਨੇ ਖੇਤੀ ਕਾਨੂੰਨਾ ਦੇ ਖਿਲਾਫ ਪਹਿਲਾ ਬਾਦ ਲੀਡਰ ਹੈ ਜਿਨੇ ਇਸ ਕਾਨੂੰਨ ਦੇ ਖਿਲਾਫ ਅਸਤੀਫਾ ਦਿੱਤਾ ਭਾਜਪਾ ਤੋਂ ਔਰ ਹਿੰਦੂ ਸਿੱਖ ਇੱਕ ਕਾਦਾ ਵੱਡਾ ਪ੍ਰਤੀਕ ਤਸਵੀਰ ਨੰਬਰ 4 ਇੱਥੇ ਜਿਹੜਾ ਸੁਨੀਲ ਕੁਮਾਰ ਬਾਈ ਹੈਂਡੀਕੈਪ ਲੱਗਾ ਪਟਵਾਰੀ ਉਹ ਇੰਨੀ ਰਿਸ਼ਵਤ ਖਾਣਦੇ ਯਾਰ ਮਰ ਗਏ ਨਾਲ ਇਹ ਇੰਜ ਆਮ ਪਾਰਟੀ ਦੇ ਬੰਦਿਆਂ ਨੇ ਧਾਰੀਵਾਲ ਸਾਹਿਬ ਨੂੰ ਕੰਪਲੇਨ ਕੀਤੀ ਡੀਸੀ ਸਾਹਿਬ ਨੂੰ ਕੰਪਲੇਨ ਕੀਤੀ ਲਾਜਿਤ ਭੱਲੂ ਨੂੰ ਕੰਪਲੇਨ ਕੀਤੀ ਕਿਉਂ ਨਹੀਂ ਲੋਂਦੇ ਆ ਦਾ ਜਦੋਂ ਜਾਈਦਾ ਹੈ ਜੀ ਗਲਤ ਕੰਮ ਗਲਤ ਰੱਜਾਂ ਨੇ ਪੈਸੇ ਖਰਦਦੇ ਆ ਇਹ ਕਿੰਨੇ ਜਰਾਮ ਪਾਰਟੀ ਕਰੂਗੀ ਇਹ ਤੱਕ ਆ ਤਾਂ ਕਿੰਦੇ ਜ਼ੀਰੋ ਭ੍ਰਸ਼ਟਾਚਾਰ ਜ਼ੀਰੋ ਭ੍ਰਸ਼ਟਾਚਾਰ ਆਹ ਮੈਂ ਤੈਨੂੰ ਖੁਂਦਾ ਨਾਲ ਲੱਖ ਰੁਪਏ ਲੁੱਟ ਰੋੜ ਲੈ ਗਏ ਸਰਕਾਰ ਦੇ ਮਾਰ ਕੇ ਆਹ ਜਾ ਚਾੜੂ ਸਰਕਾਰ ਆ ਗਈ ਆ ਕੋਈ ਵੀਡੀਓ ਬਣਾਈ ਆ ਆਡੀਓ ਪਈ ਇਹਦੀ ਸਭ ਕੋਈ ਘਰਾਂ ਦੇ ਪੈਸੇ ਲੈਂਦਾ ਘਰਾਂ ਜਾ ਜਾ ਘਰਾਂ ਜੇ ਇੱਕ ਬੰਦਾ ਰੱਖਿਆ ਘਰਾਂ ਵਿੱਚ ਪੈਸੇ ਲੈਣ ਦਾ ਸੁਖਵਿੰਦਰ ਸਿੰਘ ਉੱਤੇ ਉਹਦੇ ਘਰ ਜਾ ਕੇ ਪੈਸੇ ਲੈ ਰਾਜੂ ਸਾਹਿਬ ਕਿਤਾਬ ਹੁੰਦਾ ਮਰ ਗਿਆ ਹੀ ਮਗਰ ਮਗਰ ਸਰਕਾਰਾਂ ਪਹਿਲਾਂ ਹੀ ਕੁਹਾੜੀ ਮਾਰ ਲਈ ਆ ਪਾਰਟੀ ਸਰਕਾਰ ਲੈ ਆ ਗਈ ਜੀਤੇ ਸਾਹਿਬ ਲੋਕ ਜਿਹੜ